ਬਟਾਲਾ ਵਿਖੇ ਅੱਜ ਪੰਜਾਬ ਪੁਲਿਸ ਵੱਲੋਂ ਉਸ ਜਗ੍ਹਾ ਨੂੰ ਘੇਰਾ ਪਾ ਲਿਆ ਜਿਸ ਜਗ੍ਹਾ ਤੇ ਸਭ ਤੋਂ ਵੱਧ ਨਸ਼ਾ ਵਿਕਦਾ ਹੈ। ਉਹ ਜਗ੍ਹਾ ਹੈ ਬਟਾਲਾ ਦਾ ਗਾਂਧੀ ਕੈਂਪ। ਅਧਿਕਾਰੀਆਂ ਸਮੇਤ ਸਰਚ ਅਭਿਆਨ ਚਲਾਇਆ ਅਤੇ ਵੱਖੋ-ਵੱਖ ਘਰਾਂ ਦੇ ਵਿੱਚ ਸਰਚ ਕੀਤੀ ਗਏ। ਜਿੰਨੇ ਵੀ ਬਾਹਰ ਆਉਣ ਜਾਣ ਵਾਲੇ ਲੋਕ ਸਨ, ਉਹਨਾਂ ਦੀ ਵੀ ਤਲਾਸ਼ੀ ਲਈ। ਇਸ ਮੌਕੇ ਬਟਾਲਾ ਦੀ ਐਸਪੀ ਜਸਵੰਤ ਕੌਰ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਹੁਕਮ ਜਾਰੀ ਹੋਏ ਸਨ। ਰਿਸਰਚ ਅਭਿਆਨ ਕੀਤੇ ਜਾਣ ਤੇ ਜੋ ਲੋਕ ਨਸ਼ਾ ਵੇਚਦੇ ਨੇ, ਉਹਨਾਂ ਨੂੰ ਕਾਬੂ ਕੀਤਾ ਜਾਏ। ਅਸੀਂ ਬਟਾਲਾ ਨੇੜੇ ਜਿੰਨੇ ਵੀ ਨਸ਼ੇ ਦੇ ਹੋਟ ਸਪੋਟ ਨੇ, ਉੱਥੇ ਸਰਚ ਅਭਿਆਨ ਚਲਾਇਆ ਹੈ। ਇਹ ਸਰਚ ਅਭਿਆਨ ਇੱਕ ਦਿਨ ਨਹੀਂ, ਲਗਾਤਾਰ ਜਾਰੀ ਰਹਿਣਗੇ।
ਹਾਂਜੀ ਮੈਮ, ਅੱਜ ਸਰਚ ਅਭਿਆਨ ਕੀਤਾ ਹੈ ਇੱਥੇ ਤੁਸੀਂ ਕੈਂਪ ਦੇ ਵਿੱਚ।
ਦੇਖੋ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਜਿਹੜਾ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ, ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ, ਐਸਐਸਪੀ ਸਾਹਿਬ ਵੱਲੋਂ ਜੋ ਵੀ ਹੈ ਨਾ, ਜਿਹੜੇ ਹੌਟ ਸਪੌਟ ਆ, ਜਿੰਨੇ ਵੀ ਡਰੱਗ ਹੌਟ ਸਪੌਟ ਆ, ਉਹਨਾਂ ਦੇ ਹੀ ਜਿਹੜਾ ਆਪਰੇਸ਼ਨ ਆ ਜਾਰੀ ਰਹੂਗਾ ਸਾਡਾ, ਤਾਂ ਜੋ ਕਿ ਆਪਾਂ ਆਪਣੇ ਜਿਹੜਾ ਪੰਜਾਬ ਆ, ਆਪਣਾ ਬਟਾਲਾ ਸਿਟੀ ਆ, ਉਹਨੂੰ ਆਪਾਂ ਜਿਹੜਾ ਨਸ਼ਾ ਮੁਕਤ ਕਰ ਸਕੀਏ।
ਹੁਣ ਅੱਗੇ ਦੁਪਹਿਰ ਨੂੰ ਹੁੰਦੀ ਸੀ ਰੇਡ ਹੋ, ਲੇਕਿਨ ਅੱਜ ਸਵੇਰੇ ਸਵੇਰੇ ਰੇਡ ਕਰਨ ਦਾ ਕੁਝ?
ਦੇਖੋ ਜੀ, ਰੇਡ ਕਰਨ ਦਾ ਕੋਈ ਟਾਈਮ ਨਹੀਂ ਹੁੰਦਾ। ਪੁਲਿਸ ਕਦੇ ਵੀ ਕਿਸੇ ਟਾਈਮ ਵੀ ਕਿਤੇ ਵੀ ਰੇਡ ਕਰ ਸਕਦੀ ਹੈ, ਕਿਤੇ ਵੀ ਅਸੀਂ ਸਰਚ ਆਪਰੇਸ਼ਨ ਕਰ ਸਕਦੇ ਹਾਂ।
ਹੁਣ ਲੱਗਦਾ ਕਿ ਜਿੱਦਾਂ ਸਵੇਰੇ ਸਵੇਰੇ ਰੇਡ ਹੋਈ, ਉਹ ਵੱਡੀ ਕਾਮਯਾਬੀ ਹੋ ਸਕਦੀ ਹੈ?
ਦੇਖੋ, ਇਹ ਤਾਂ ਜੇ ਆਪਰੇਸ਼ਨ ਸਾਡਾ ਚੱਲ ਰਿਹਾ ਵਾ, ਕਿਉਂਕਿ ਆਲਰੇਡੀ ਜਿਹੜਾ ਸਾਡੇ ਰੇਡ ਜਾਰੀ ਹੈਗੇ ਆ ਤੇ ਰਿਕਵਰੀ ਹੋ ਵੀ ਸਕਦੀ ਆ, ਇਹਦੇ ਬਾਰੇ ਅਜੇ ਅਸੀਂ ਕੁਝ ਕਹਿ ਨਹੀਂ ਸਕਦੇ ਤੁਹਾਨੂੰ।
ਮੈਡਮ, ਕਿੰਨੇ ਮੁਲਾਜ਼ਮ ਟੋਟਲ?
ਟੋਟਲ ਸਾਡਾ ਮੁਲਾਜ਼ਮ ਜਿਹੜਾ 250 ਦੇ ਕਰੀਬ ਮੁਲਾਜ਼ਮ ਲੱਗੇ ਹੋਏ ਆ।
ਸੰਦੀਪ ਸਿੰਘ ਸਹੋਤਾ, Divya Punjab TV, Batala.